ਲੈ ਕੇ ਖੜੀ ਹੋ ਗਈ ਹਾਂ। ਫੇਰ ਤੁਸੀਂ ਕਹੋਗੇ ਵੀ ਆਂਟੀ ਰੋਜ਼ ਦਿਹਾੜੀ ਪਰੌਂਠੇ ਪਰੌਂਠੇ। ਨਹੀਂ, ਪਰੌਂਠੇ ਨਹੀਂ ਬਣਾ ਰਹੀ। ਹਰੀ ਮੇਰੀ ਜੀ ਹਰੀਆਂ, ਸਰਦੀਆਂ ਦੇ ਵਿੱਚ ਹਰੀਆਂ ਚੀਜ਼ਾਂ ਖਾਣ ਦੀ, ਆਹਾ, ਅੱਜ ਕਦੀ ਮੇਥੀ, ਕਦੀ ਪਾਲਕ, ਕਦੀ ਮਟਰ, ਕਦੀ ਬੀਨਸ, ਕਿਆ ਬਾਤ ਹੈ। ਇੰਨਾ ਸਟੋਰ ਹੁੰਦਾ ਹੈ ਸਰਦੀਆਂ ਦੇ ਵਿੱਚ ਹਰੀਆਂ ਸਬਜ਼ੀਆਂ। ਅੱਜ ਆਇਆ ਮੇਰੇ ਕੋਲ ਬਾਥੂ। ਬਾਥੂ ਜਿਹੜਾ ਹੈ, ਉਹਦੀ ਮੈਂ ਰੋਟੀ ਪਕਾਣੀ ਹੈ ਤੇ ਬਾਥੂ ਮੈਂ ਸੋਚਿਆ ਵੀ ਕੱਚਾ ਕੱਚਾ ਜਿਹਾ ਨਾ ਲੱਗੇ, ਇਸ ਕਰਕੇ ਇਹਨੂੰ ਇੱਕ ਵਾਰੀ ਤਵੇ ਦੇ ਉੱਤੇ ਥੋੜਾ ਜਿਹਾ ਸੇਕ ਲਵਾ ਲੈਂਦੀ ਹਾਂ ਤੇ ਫੇਰ ਅਸੀਂ ਕਰਦੇ ਹਾਂ ਇਹਨੂੰ ਫੈਲਾ ਕੇ ਨਾ। ਤਵਾ ਤੇ ਗਰੀਸ ਹੀ ਕੀਤਾ, ਹੋਰ ਕੁਝ ਨਹੀਂ ਕੀਤਾ। ਇਹਦੇ ਵਿੱਚ ਇਸੇ ਤਵੇ ਦੇ ਉੱਤੇ ਹੀ ਨਮਕ ਮਿਰਚ ਜਿਹੜਾ ਰਲਾ ਲਾਂਗੀ। ਅੱਛਾ, ਤੂੰ ਜੇ ਬੰਦ ਕਰਤੀ ਸੀ। ਹਰੀ ਮਿਰਚ ਪਾ ਦੇਣੀ ਆ ਤੇ ਵਿੱਚ ਹੀ ਪਾ ਦੇਣੀ ਆ ਅਦਰਕ। ਬੇਟਾ, ਇਹਨੂੰ ਨਿਚੋੜ ਅੱਛੀ ਤਰ੍ਹਾਂ ਨਾਲ, ਕਿਉਂਕਿ ਪਾਣੀ ਵਾਲੀ ਨਾ ਨਾ ਹੋ ਜੇ। ਤੇ ਇਹਨੂੰ ਨਾ ਅਸੀਂ ਇਦਾਂ ਕਰਕੇ ਤੇ ਚੰਗੀ ਤਰ੍ਹਾਂ ਨਾਲ, ਇਹ ਚਮਚ ਗਲਤ ਹੈ, ਚਮਚ ਸਟੀਲ ਦਾ ਲੈ ਕੇ ਤੇ ਇਹਦਾ ਪਾਣੀ ਜਿਹਾ ਜਿਹੜਾ ਸੁਕਾ ਲੈਂਦੇ ਆ। ਮੈਂ ਚਾय ਮੈਂ ਡਾਲ। ਬਾਥੂ ਜਿਹੜਾ ਹੈ, ਉਹਦਾ ਪਾਣੀ ਜਿਹਾ ਅਸੀਂ ਸੁਕਾ ਲਿਆ ਤੇ ਇਹਦੇ ਵਿੱਚ ਨਮਕ ਮਿਰਚ ਰਲਾ ਕੇ ਤੇ ਪਕਾਨੇ ਆ ਰੋਟੀਆਂ। ਅਦਰਕ ਨਿਚੋੜਿਆ ਹੋਇਆ ਜਿਹੜਾ ਮਿਕਸ ਕਰ ਲੈਣਾ। ਪਿਆਜ਼ ਵੀ ਪਾ ਸਕਦੇ ਹੋ, ਪਿਆਜ਼ ਇਹਦੇ 'ਚ ਬੜਾ ਸਵਾਦ ਲੱਗਣਾ ਸੀ ਜੇ ਪਾਉਂਦੇ ਤਾਂ। ਪਿਆਜ਼ ਕੱਟਿਆ ਹੋਇਆ ਹੈਗਾ ਬੇਟਾ?
ਸੁਰਜੀਤ, ਅੱਜ ਤਾਂ ਲੱਗਦਾ ਅਮਰੂਦ ਖਾ ਕੇ ਗੁਜ਼ਾਰਾ ਕਰਨਾ ਪੈਣਾ।
ਅੱਜ ਰੋਟੀ
ਅੱਜ ਰੋਟੀ ਆ ਹੀ ਨਹੀਂ ਰਹੀ, ਪਤਾ ਨਹੀਂ ਕੀ ਹੋ ਗਿਆ।
ਨਾਸ਼ਤਾ ਲੇਟ ਹੈ।
ਉਹ ਬਈ, ਕੀ ਹੋ ਗਿਆ?
ਉਹ ਭਾਈ, ਸਾਗ ਬਣਾ ਰਹੀ ਸਾਂ ਪਹਿਲਾਂ।
ਹਾਂ।
ਤੇ ਹੁਣ ਬਾਥੂ ਵਾਲੀ ਰੋਟੀ ਬਣਾ ਰਹੀ ਆ।
ਦੁਪਹਿਰਾ ਹੋ ਗਿਆ।
ਦੁਪਹਿਰਾ ਹੋ ਗਿਆ ਤਾਂ ਚੰਗਾ ਹੋਇਆ ਨਾ ਫਿਰ। ਜਰਾ ਕੁ ਰੋਜ਼ ਮੈਂ ਖੱਪਦੀ ਰਹਿੰਦੀ ਆ, ਅੱਜ ਬੈਠੋ ਜਰਾ, ਢਿੱਡ ਨੂੰ ਆਖੋ।
ਕਮਾਲ ਹੈ, ਅੱਜ ਪਤਾ ਨਹੀਂ ਰੋਟੀ ਲੰਮੀ ਹੋ ਗਈ।
ਰੋਟੀ? ਰੋਟੀ ਲੰਮੀ ਹੋਈ ਹੈ।
ਕੋਈ ਸਪੈਸ਼ਲ ਰੋਟੀ ਬਣ ਰਹੀ ਆ?
ਹੈਂ?
ਕੋਈ ਸਪੈਸ਼ਲ ਰੋਟੀ ਬਣ ਰਹੀ ਆ?
ਬਾਥੂ ਵਾਲੀ।
ਬਾਥੂ ਵਾਲੀ?
ਜੀ।
ਵਾਹ।
ਥੋੜੀ ਜਿਹੀ ਲੇਟ ਵੀ ਮਿਲ ਜਾਏ ਤੇ ਫਿਰ ਕੀ ਹੈ?
ਹੁਣ ਮੈਂ ਅਮਰੂਦ ਖਾ ਕੇ ਹਾਂ ਤਰ੍ਹਾਂ ਕਰਦਾ।
ਚਲੋ, ਹਾਂ ਤਰ੍ਹਾਂ ਕਰ ਲਓ ਫਿਰ।
ਹੈਂ?
ਹਾਂ ਤਰ੍ਹਾਂ ਕਰ ਲਓ।
ਉਹ ਜਾਣਾ ਵੀ ਆ ਫਿਰ।
ਜਾਣਾ ਵੀ ਹੈ, ਮੈਂ ਵੀ ਜਾਣਾ ਹੈ। ਇਹ ਕਿਹੜਾ ਤੁਸੀਂ ਇਕੱਲਿਆਂ ਨੇ ਜਾਣਾ।
ਲਿਆਓ ਜਰਾ, ਲਿਆਓ ਜਲਦੀ। ਆ ਗਈ।
ਲੋ ਜੀ, ਆ ਗਈ ਜੇ, ਦੇਖ ਲਓ ਕਿੱਡੀ ਸੋਹਣੀ ਰੋਟੀ ਬਣਾ ਕੇ ਲਿਆਈ। ਕਣਕ ਦੀ ਰੋਟੀ ਹੈ, ਬਾਥੂ ਵਿੱਚ ਲਗਾਇਆ ਹੋਇਆ ਵੇ, ਗੁੰਨ ਕੇ ਵੀ ਬਣ ਜਾਂਦੀ।
ਅੱਜ ਤਾਂ ਰੋਜ਼, ਹੁਣ ਤਾਂ ਹਰੀਆਂ ਹਰੀਆਂ ਰੋਟੀਆਂ ਮਿਲਦੀਆਂ ਸਰ।
ਤੇ ਹਰੀਆਂ ਹਰੀਆਂ, ਮੈਂ ਤਾਂ ਕਹਿ ਰਹੀ ਹਾਂ, ਮਟਰਾਂ ਵਾਲੀ ਰੋਟੀ, ਮੇਥੀ ਵਾਲੀ ਰੋਟੀ, ਪਾਲਕ ਵਾਲੀ ਰੋਟੀ, ਗੋਭੀ ਵਾਲੀ, ਹਰੀ ਵਾਲੀ ਰੋਟੀ। ਅੱਜ ਕੱਲ੍ਹ ਤੇ ਮੌਸਮ ਹੀ ਇਹ ਵੇ ਖਾਣ ਦਾ ਜੀ।
ਠੀਕ ਹੈ।
ਨਾਲ ਦਹੀਂ ਵੀ ਹੈ, ਲੈ ਸਕਦੇ ਹੋ। ਮੈਂ ਤੇ ਮੇਰੀ ਤੇ ਪੈਟ ਹੈ ਚਾਹ। ਮੈਂ ਬਰੰਚ ਇੱਕੋ ਵਾਰੀ ਕਰਨਾ ਹੈ, ਹੁਣ ਤੇ ਟਾਈਮ ਕਾਫੀ ਹੋ ਗਿਆ।
ਤੇ
ਬਰੰਚ ਦੋ ਵਾਰੀ ਵੀ ਹੁੰਦਾ?
ਮੇਰਾ ਮਤਲਬ ਵੀ ਲੰਚ ਨਹੀਂ ਕਰਨਾ। ਉਹ ਭਾਈ ਅਜੇ ਨਹੀਂ ਸੁਣ ਸਕਦੀ, ਕੀ ਕਰਾਂ?
ਬਰੰਚ ਬਰੰਚ ਹੀ ਹੁੰਦਾ ਹੈ। ਇੱਕ ਵਾਰੀ ਕਿ ਦੋ ਵਾਰੀ, ਇੱਕ ਵਾਰੀ ਹੁੰਦਾ।
ਚਲੋ, ਹੋ ਸਕਦਾ ਹੈ।
ਵੈਸੇ ਹੁਣ ਤਾਂ ਮੇਰੇ ਖਿਆਲ ਮੈਨੂੰ ਹਫਤਾ ਹੋ ਗਿਆ ਬਰੰਚ ਹੀ ਕਰਦੇ ਆ ਪਰ ਰੋਜ਼।
ਹੋ ਸਕਤਾ ਹੈ। ਹਾਂ, ਅੱਜ ਕੱਲ੍ਹ ਮੌਸਮ ਹੀ ਬਰੰਚ ਦਾ ਹੈ। हो सकता है मलेरिया हो।
ਵਾਹ।
खून की जांच कराएं।
ਉੱਤੇ ਮੱਖਣ ਲਾ ਕੇ ਮਜ਼ਾ ਆ ਗਿਆ।
ਚਲੋ, ਮਜ਼ਾ ਆਉਣਾ ਚਾਹੀਦਾ। ਅਸੀਂ ਉਨੀ ਦੇਰ ਚਾਹ ਦਾ ਮਜ਼ਾ ਲੈਂਦੇ ਆ ਤੇ ਜਿੱਥੇ
ਕਮਾਲ ਹੈ। ਇਹ ਬਹੁਤ ਹੀ ਸਵਾਦ ਬਣੀ ਅੱਜ।
ਅੱਛਾ।
ਇਹ 'ਚ ਹੋਰ ਕੀ ਕੁਝ ਪਾਇਆ?
ਕੁਝ ਵੀ ਨਹੀਂ ਹੈ, ਮੇਥੀ ਹੈ ਤੇ ਨਾ ਬਾਥੂ ਹੈ ਤੇ ਅਦਰਕ ਹੈ ਤੇ ਹਰੀਆਂ ਮਿਰਚਾਂ ਨੇ ਬਸ, ਹੋਰ ਤਾਂ ਕੁਛ ਨਹੀਂ।
ਇਹ ਪੋਲੀ ਇੰਨੀ ਹੈ, ਮੂੰਹ 'ਚ ਖੁਰਦੀ ਜਾਂਦੀ ਰੋਟੀ।
ਉਹ ਕਹਿੰਦੇ ਨੇ ਤੁਸੀਂ ਅੰਕਲ ਨੂੰ ਪੁੱਛਿਆ ਨਾ ਕਰੋ ਵੀ ਸਵਾਦ ਹੈ ਕਿ ਨਹੀਂ ਸਵਾਦ। ਮੈਂ ਨਹੀਂ ਪੁੱਛਦੀ ਹੁਣ, ਆਪੇ ਸਵਾਦ ਹੈ ਤੇ ਖਾ ਲਓ, ਨਹੀਂ ਸਵਾਦ ਤਾਂ ਇਹਨੂੰ ਵਲੇਟ ਕੇ ਕਿਸੇ ਨੂੰ ਹੋਰ ਨੂੰ ਦੇ ਦਿਓ, ਨੋ ਪ੍ਰੋਬਲਮ। ਅੱਛਾ, ਅੱਜ ਮੈਨੂੰ ਬੜਾ ਮਜ਼ਾ ਆਇਆ ਜੇ, ਬੜੀਆਂ ਆਵਾਜ਼ਾਂ ਮਾਰਦੇ ਫਿਰਦੇ ਸੀਗੇ, ਰੋਟੀ ਰੋਟੀ ਰੋਟੀ। ਅੱਜ ਪਤਾ ਲੱਗਾ ਪਈ ਰੋਟੀ ਦੀ ਕਦਰ ਕਿ ਨਹੀਂ ਪਈ? ਚੰਗਾ ਜੀ, ਅਸੀਂ ਖਾ ਰਹੇ ਹਾਂ ਬਾਥੂ ਵਾਲੀਆਂ, ਤੁਸੀਂ ਵੀ ਖਾ ਲੈਣਾ। ਉਹ ਬਣਾਈ ਸੀ ਮੈਂ ਇੱਕ ਵਿੱਚ।
ਇਹ ਚਟਨੀ ਕਾਹਦੀ ਕਾਹਦੀ ਹੈ?
ਇਹ ਤਾਂ ਉਹੀ ਹੈ ਕੱਲ ਵਾਲੀ।
ਅੱਛਾ, ਕੱਲ ਵਾਲੀ ਹੈ।
ਹਾਂ, ਧਨੀਆ ਪੁਦੀਨਾ। ਤੇ ਇਹ ਬਣਾਈ ਹੈ ਦੋ ਵਿੱਚ।
ਵਾਹ।
ਠੀਕ ਹੈ ਨਾ? ਮੈਂ ਇੱਕ ਵੇਲ ਆਈ ਸੀਗੀ ਦੋ 'ਚ, ਇੱਕ ਮੈਂ ਬਣਾ ਲਿਆਈ ਸੀ, ਮੇਰੀ ਦੂਜੀ ਵੀ ਬਣ ਕੇ ਆ ਗਈ ਹੈ। ਤੇ ਲਓ, ਅੱਧੀ ਤੁਸੀਂ ਖਾਓ। ਉਹ ਕਹਿੰਦੇ ਅੱਧੀ ਕਿਉਂ ਖਾਂਦੇ ਹੋ? ਮੈਂ ਕਿਹਾ ਇੱਕ ਖਾਣੀ ਹੈ, ਅੱਧੀ ਅੱਧੀ ਖਾ ਲੈਂਦੇ ਹੁੰਦੇ ਹਾਂ, ਤਾਂ ਕੀ ਹੋ ਗਿਆ।
ਅੱਧੀ ਗੱਲ।
ਲਓ ਜੀ, ਅੱਧੀ ਕਹਿੰਦੇ ਖਾਣੀ ਨਹੀਂ ਚਾਹੀਦੀ। ਮੈਂ ਕਿਹਾ ਨਹੀਂ ਖਾਂਦੇ ਭਾਈ, ਹੋਰ ਵੀ ਆ ਰਹੀਆਂ ਨੇ ਰੋਟੀਆਂ, ਕਿਹੜੀ ਗੱਲ ਹੈ, ਗਰਮ ਖਵਾਉਣੀਆਂ ਹੁੰਦੀਆਂ ਨਾ, ਇਹ ਚੱਕਰ ਹੈ। ਲਓ ਜੀ, ਤਰੋ ਤਾਜ਼ਾ ਰਵੋ, ਬਾਥੂ ਖਾਓ। ਬਾਥੂ ਜਿਹੜਾ ਹੈ ਬਾਡੀ ਵਾਸਤੇ ਗਰਮੀਆਂ ਦੇ ਵਿੱਚ ਬਹੁਤ ਹੀ ਵਧੀਆ ਚੀਜ਼ ਹੈ, ਸਾਗ ਵਿੱਚ ਪਾ ਕੇ।
ਕਹਿੰਦੇ ਐਂਟੀਆਕਸੀਡੈਂਟ ਹੁੰਦਾ ਬਾਥੂ ਹੈ।
ਬਿਲਕੁਲ ਜੀ, ਬਿਲਕੁਲ। ਸਰਦੀ ਸਰਦੀ ਬਾਥੂ ਵਾਲੀ ਰੋਟੀ, ਬਾਥੂ ਦਾ ਸਾਗ, ਬਾਥੂ ਦੀ ਸਬਜ਼ੀ, ਜੋ ਮਰਜ਼ੀ ਬਣਾ ਕੇ ਖਾ ਸਕਦੇ ਹੋ, ਲਾਈਕ ਮੇਥੀ। ਬਹੁਤ ਸ਼ੁਕਰੀਆ ਜੀ।
ਫਾਈਬਰ।